ਇਹਨਾਂ ਨੇ ਸਾਰੇ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ। ਨਿੱਕੇ ਨਿੱਕੇ ਬੱਚਿਆਂ ਨੂੰ ਚਿੱਟਾ ਵੇਚਣ ਲਾਤਾ, ਚਿੱਟਾ ਖਾਣ ਲਾਤਾ। ਇਹਨਾਂ ਨੇ ਚਿੱਟੇ ਵਾਲਿਆਂ ਨੂੰ ਚਿੱਟੇ ਦੇ ਦੇ ਕੇ ਪਿੰਡਾਂ ਦੇ ਪੁੱਤ ਬਰਬਾਦ ਇਹਨਾਂ ਨੇ। ਇਹਨਾਂ ਨੇ ਸਾਰੇ ਪਿੰਡ ਵਾਲੇ ਜਵਾਕਾਂ ਨੂੰ ਮਗਰ ਲਾ ਲਿਆ, ਚਿੱਟੇ ਵੇਚਦੇ, ਇਹਨਾਂ ਦੀ ਕਿਰਪਾਨਾਂ ਲਿਆ ਕੇ ਇਹਨਾਂ ਦੇ ਘਰ ਢਾਈ ਜਾਣ।
ਬਹੁਤ ਵਾਰੀ ਇਹਨਾਂ ਨੂੰ 2 ਸਾਲ ਹੋ ਗਏ ਗੰਦ ਪਾਉਂਦਿਆਂ ਨੂੰ। ਗੰਦ ਪਾਉਂਦੇ ਆ ਇਹ ਪਿੰਡ 'ਚ। ਪੁਲਿਸ ਵਾਲੇ ਇਹਨਾਂ ਨੂੰ ਚਿੱਟਾ ਦੇ ਕੇ ਜਾਂਦੇ ਆ, ਇਹ ਅੱਧੋ ਅੱਧੀ ਕਰਦੇ ਆ। ਸਾਰਾ ਕੁਝ ਮੇਰੇ ਸਾਹਮਣੇ ਦੇ ਕੇ ਗਏ ਆ, ਮੈਂ ਆਪ ਗਵਾਹ ਇਸ ਗੱਲ ਦਾ।
ਮੇਰਾ ਬੇਟਾ ਭਤੀਜਾ ਹੈਗਾ, ਉਹ ਵਿਚਾਰਾ ਬਾਥਰੂਮ ਕਰਨ ਗਿਆ ਬਾਹਰ ਤੇ ਕੁੱਤੇ ਖਾ ਗਏ ਹੈਗੇ ਆ। ਚਿੱਟਾ ਵੇਚਦੇ ਹੈਗੇ ਆ, ਅਸੀਂ ਨਾਲ ਹੀ ਘਰ ਹੈਗਾ ਵੀਰ ਜੀ। ਇਹਨਾਂ ਦਾ ਕੋਈ ਹੱਲ ਕਰਿਆ ਜਾਵੇ, ਇੱਥੋਂ ਕੱਢੇ ਜਾਣ ਇਹ। ਤਿੰਨ ਮੁੰਡੇ ਪਹਿਲਾਂ ਮਰ ਗਏ ਹੈਗੇ ਆ ਨਸ਼ਾ ਖਾ ਕੇ। ਨਸ਼ੇ ਵਾਲੇ ਅੱਗ ਲਾ ਕੇ ਟੱਪ ਗਏ ਹੈਗੇ ਵੀ ਸਾਡੇ ਤੇ ਕੋਈ ਇਲਜ਼ਾਮ ਨਾ ਪਵੇ। ਪਤਾ ਹੁਣ ਆਵਾਜ਼ ਦੇਤੀ ਬਾਬੇ ਨੇ ਵੀ ਭਾਈ ਮੁੰਡਾ ਖਾ ਕੇ, ਮੁੰਡਾ ਸੰਭਾਲ ਲਓ ਜਾ ਕੇ। ਤੇ ਫਿਰ ਉਹ ਆਪ ਹੀ ਆਪ ਹੀ ਭੱਜ ਗਏ। ਜਦੋਂ ਪੁਲਿਸ ਵਾਲੇ ਆਏ, ਉਦੋਂ ਅੱਗ ਲੱਗੀ ਪਈ ਸੀਗੀ।
ਰਿਸ਼ਵਤ ਖਾਂਦੇ ਆ ਪੁਲਿਸ ਵਾਲੇ ਤਾਂ ਆਪ, ਹਫਤਾ ਲੈਣ ਨਹੀਂ, ਹਫਤੇ ਤੋਂ ਹਫਤੇ ਆਉਂਦੇ ਆ ਬਾਈ ਜੀ। ਕੋਲੇ ਦੇਖਦੀ ਆ ਅਸੀਂ ਤਾਂ ਦਿਨ ਹਰਿਆਣਾ।
ਆ ਭੋਰਾ ਭੋਰਾ ਪੁੱਤ ਮਰਵਾਈ ਜਾਂਦੇ ਆ ਬਾਈ, ਨਸ਼ਾ ਵੇਚਦੇ ਆ, ਰੋਜ਼ ਖਵਾਉਂਦੇ ਆ, ਇੰਨੇ ਪੁੱਤ ਮਰਵਾ ਤੇ ਸਾਡੇ ਪਿੰਡ 'ਚ। ਇੰਨਾ ਕੁਝ ਕਰੀ ਜਾਂਦੇ ਬਈ, ਅਸੀਂ ਕਿੱਥੋਂ, ਮਾਵਾਂ ਰੋਂਦੀਆਂ, ਨਿੱਕੇ ਨਿੱਕੇ ਜਵਾਕ।
ਮੈਂ ਮਨਦੀਪ ਕੌਰ।
ਕੀ ਮਾਮਲਾ ਕੀ ਹੋਇਆ?
ਮਾਮਲਾ ਕੀ ਹੋਇਆ, ਮੇਰਾ ਬੇਟਾ ਭਤੀਜਾ ਹੈਗਾ, ਉਹ ਵਿਚਾਰਾ ਬਾਥਰੂਮ ਕਰਨ ਗਿਆ ਬਾਹਰ ਤੇ ਕੁੱਤੇ ਖਾ ਗਏ ਹੈਗੇ ਆ, ਚਿੱਟਾ ਵੇਚਦੇ ਹੈਗੇ ਆ। ਅਸੀਂ ਨਾਲ ਹੀ ਘਰ ਹੈਗਾ ਵੀਰ ਜੀ। ਇਹਨਾਂ ਦਾ ਕੋਈ ਹੱਲ ਕਰਿਆ ਜਾਵੇ, ਇੱਥੋਂ ਕੱਢੇ ਜਾਣ ਇਹ। ਤਿੰਨ ਮੁੰਡੇ ਪਹਿਲਾਂ ਮਰ ਗਏ ਹੈਗੇ ਆ ਨਸ਼ਾ ਖਾ ਕੇ।
ਹੁਣ ਆ ਕਹਿੰਦੇ ਅੱਗ ਲਾਈ ਹੈ, ਕਹਿੰਦੇ ਪਿੰਡ ਵਾਲਿਆਂ ਨੇ ਲਾਈ ਹੈ।
ਨਹੀਂ, ਪਿੰਡ ਵਾਲਿਆਂ ਨੇ ਨੀ ਲਾਈ, ਆਪ ਹੀ ਅੱਗ ਲਾ ਕੇ ਆਪ ਹੀ ਭੱਜ ਗਏ ਹੈਗੇ ਆ ਵੀ ਸਾਡੇ ਤੇ ਕੋਈ ਪਰਚਾ ਨਾ ਹੋਵੇ। ਆਹ ਵੇਖ ਬਹੂ, ਆਹ ਬਹੂ ਦੇਖੋ ਸਾਡੀ, ਮੈਂ ਬਹੂ ਦੇਖੋ, ਇਹਨਾਂ ਦੀਆਂ ਛੋਟੀਆਂ ਛੋਟੀਆਂ ਕੰਧਾਂ ਹੈਗੀਆਂ ਤੇ ਉਹਨਾਂ ਦੇ ਨਹੀਂ ਅਗਲਿਆਂ ਦੇ ਕਿੰਨੇ ਉੱਚੇ ਕਰੇ ਪਏ ਹੈਗੇ ਆ। ਤੇ ਸਾਡਾ ਜੇ ਜਵਾਕ ਵੀ ਖਾ ਜਾਂਦੇ, ਉਹ ਹਰਜਾਨਾ ਭਰ ਦਿੰਦੇ। ਤੇ ਮੁੰਡਾ ਸਾਡਾ ਦਾਖਲ ਹੈਗਾ ਸਰਕਾਰੀ ਹਸਪਤਾਲ ਵਿੱਚ, ਜਾ ਕੇ ਵੇਖਿਆ ਜਾਵੇ।
ਨਹੀਂ, ਅੱਗ ਕਿਹਨੇ ਲਾਈ, ਕਿਹਨੇ ਹੈ?
ਉਹ ਨਸ਼ੇ ਵਾਲੇ ਅੱਗ ਲਾ ਕੇ ਟੱਪ ਗਏ ਹੈਗੇ ਵੀ ਸਾਡੇ ਤੇ ਕੋਈ ਇਲਜ਼ਾਮ ਨਾ ਪਵੇ। ਪਤਾ ਹੁਣ ਆਵਾਜ਼ ਦੇਤੀ ਬਾਬੇ ਨੇ ਵੀ ਭਾਈ ਮੁੰਡਾ ਖਾ ਕੇ ਮੁੰਡਾ ਸੰਭਾਲ ਲਓ ਜਾ ਕੇ। ਤੇ ਫਿਰ ਉਹ ਆਪ ਹੀ ਆਪ ਹੀ ਭੱਜ ਗਏ। ਜਦੋਂ ਪੁਲਿਸ ਵਾਲੇ ਆਏ, ਉਦੋਂ ਅੱਗ ਲੱਗੀ ਪਈ ਸੀਗੀ। ਹੁਣ ਦੋ ਮੁੰਡਿਆਂ ਦੇ ਮੋਬਾਈਲ ਪੁਲਿਸ ਵਾਲਿਆਂ ਨੇ ਅੰਦਰ ਹੀ ਰੱਖ ਲਏ ਹੈਗੇ ਆ। ਤੇ ਉਹ ਉਹਨਾਂ ਨੂੰ ਪੁੱਛਿਆ ਜਾਵੇ ਪੁਲਿਸ ਵਾਲਿਆਂ ਨੂੰ। ਹਾਂਜੀ।
ਲੈਂਦੇ ਇਹਨਾਂ ਤੋਂ, ਅਸੀਂ ਆਪ ਦੇਖਦੇ ਹਾਂ ਦਿਨ ਰਾਤ। ਰਿਸ਼ਵਤ ਖਾਂਦੇ ਆ ਪੁਲਿਸ ਵਾਲੇ ਤਾਂ ਆਪ। ਹਫਤਾ ਲੈਣ ਮਹੀਨੇ ਹਫਤੇ ਤੋਂ ਹਫਤੇ ਆਉਂਦੇ ਆ ਬਾਈ ਜੀ। ਕੋਲੇ ਦੇਖਦੇ ਆ ਅਸੀਂ ਤਾਂ ਦਿਨ
ਅੰਦਰ ਬੈਠੀ ਹੈ ਇਹ ਅੰਦਰ ਬੈਠੀ ਹੈ, ਇਹ ਦੁੱਧ ਗਰਮ ਕਰੀ ਜਾਂਦਾ, ਉਹ ਮੁੰਡਾ ਬਾਥਰੂਮ ਕਰਕੇ ਆਇਆ, ਉਹਦੇ ਮਗਰ ਕੁੱਤਾ ਪਿਆ, ਉਹਨੇ ਡਲਾ ਮਾਰਿਆ। ਡਲਾ ਮਾਰਦੇ ਸਾਰ ਕੁੱਤੇ ਦੀ ਮੁੰਡੇ ਦੀ ਗੱਦੀ ਗਿੱਤੀ ਫੜ ਲਈ। ਅਸੀਂ ਡਲੇ ਮਾਰ ਕੇ ਮੈਂ ਖੁਦ ਆਪ ਛੁਡਾਇਆ। ਜੇ ਮੈਂ ਨਾ ਛੁਡਾਉਂਦੀ ਤਾਂ ਉਹ ਮਾਰ ਦਿੰਦੇ ਮੁੰਡੇ ਨੂੰ।
ਖਾ ਜਾਂਦੇ ਬਾਈ ਜੀ ਮੁੰਡਾ, ਅਸੀਂ ਮੁੰਡਾ ਭਰ ਦਿੰਦੇ, ਰਾਜੀਨਾਮਾ ਕਰ ਦਿੰਦੇ ਪੈਸੇ ਲੈ ਕੇ, ਪਰ ਸਾਡਾ ਬੱਚਾ ਨਹੀਂ ਦੇਣਾ ਸੀਗਾ ਉਹਨਾਂ ਨੇ। ਜੇ ਅੱਜ ਉਹਨਾਂ ਦਾ ਖਾਵੇ, ਫੇਰ ਉਹਨਾਂ ਨੂੰ ਕਿੰਨਾ ਦੁੱਖ ਹੈ।
ਹਾਂ, ਭੋਰਾ ਭੋਰਾ ਪੁੱਤ ਮਰਵਾਈ ਜਾਂਦੇ ਆ ਬਾਈ, ਨਸ਼ਾ ਵੇਚਦੇ ਆ, ਰੋਜ਼ ਖਵਾਉਂਦੇ ਆ। ਇੰਨੇ ਪੁੱਤ ਮਰਵਾ ਤੇ ਸਾਡੇ ਪਿੰਡ 'ਚ, ਇੰਨਾ ਕੁਝ ਕਰੀ ਜਾਂਦੇ ਬਈ, ਅਸੀਂ ਕਿੱਥੋਂ, ਮਾਵਾਂ ਰੋਂਦੀਆਂ, ਨਿੱਕੇ ਨਿੱਕੇ ਜਵਾਕ ਹੈਗੇ।
ਸੀ ਉਹਨਾਂ ਨੂੰ ਬੰਦਿਆਂ ਨੂੰ ਫੜਨ। ਗੁਰਦੁਆਰੇ ਬਾਬੇ ਨੇ ਹੋਕਾ ਦਿੱਤਾ ਵੀ ਐਂ ਕਰਕੇ ਉੱਤੇ ਇਕੱਠ ਕਰੋ, ਉਹਨਾਂ ਨਾਲ ਕਰੋ ਸਿਸਟਮ। ਉਹ ਬੰਦੇ ਗਏ ਭੱਜ ਤੇ ਇਹਨਾਂ ਦਾ ਸਮਾਨ ਪਿਆ ਸੀ ਬਾਹਰ, ਅੱਗ ਲੱਗੀ ਪਈ ਸੀਗੀ। ਠੀਕ ਹੈ, ਜਦੋਂ ਅਸੀਂ ਬੰਦੇ ਆਏ ਵਾਪਸ, ਇਹ ਪੁਲਿਸ ਵਾਲਾ ਆਇਆ ਤੇ ਮੇਰਾ ਛੋਟਾ ਭਰਾ ਵੀ 17 18 ਸਾਲਾਂ ਦਾ ਹੀ ਆ, ਉਹ ਖੜਾ ਸੀਗਾ, ਉਹਨੂੰ ਅੰਦਰ ਲੈ ਗਏ ਤੇ ਆਹ ਬੰਦਾ ਖੜਾ ਨਾਲ। ਠੀਕ ਹੈ, ਇਹਨੂੰ ਵੀ ਅੰਦਰ ਲੈ ਗਏ।
ਕੀ ਨਾਮ ਹੈ ਬਾਈ ਤੇਰਾ?
ਮੇਰਾ ਜਸਵੀਰ ਸਿੰਘ, ਡੂਮਵਾਲੀ ਤੋਂ ਹੈਂ।
ਕਿੱਥੋਂ ਦਾ ਰਹਿਣ ਵਾਲਾ?
ਡੂਮਵਾਲੀ ਦਾ ਜੀ।
ਡੂਮਵਾਲੀ ਦਾ। ਕੀ ਮਾਮਲਾ ਕੀ ਹੈ?
ਮਾਮਲਾ ਇਹ ਚਿੱਟਾ ਵੇਚਦੇ ਆ ਜੀ।
ਅੱਛਾ।
ਹਾਂਜੀ।
ਚਿੱਟਾ ਵੇਚ ਅੱਗੇ।
ਇਹ ਕੁੱਤੇ ਆ, ਕੁੱਤਿਆਂ ਨਾਲ ਇਹ ਗੰਦ ਪਾਉਂਦੇ ਆ। ਮੇਰਾ ਸਮਝੌਤਾ ਹੋਇਆ ਇਸ ਬੰਦੇ ਨਾਲ। ਇਹ ਫੋਟੋ ਕਰੋ। ਇੱਕ ਸਟਾਰ ਵਾਲਾ ਇਹ ਬੰਦਾ, ਪੁਲਿਸ ਵਾਲਾ, ਅਸੀਂ ਇਹਨੂੰ ਫੜਿਆ ਸੀ। ਫੜ ਜਾਓ, ਆਹ ਦੇਖੋ, ਇਹਦੇ ਨਾਲ ਮੇਰਾ ਸਮਝੌਤਾ ਹੋਇਆ। ਉਹ ਕਹਿੰਦਾ ਵੀ ਤੁਹਾਡੇ ਤਿੰਨ ਫੋਨ ਲੈ ਜਿਓ, ਮੇਰਾ ਫੋਨ ਦੇ ਜਿਓ। ਮੈਂ ਵੀ ਲਿਆ ਫੜਾ। ਉਹਨੇ ਮੈਨੂੰ ਫੋਨ ਫੜਾਤਾ। ਆ ਲਓ, ਮੈਂ ਦੁਬਾਰੇ ਦਿਖਾਉਣਾ। ਆਹ ਬੰਦਾ।
ਅੱਛਾ ਜੀ।
ਇੱਕ ਸਟਾਰ ਵਾਲਾ SHO ਆਪਣੇ ਇੱਥੋਂ ਪਥਰਾਲਾ ਚੌਂਕੀ ਦਾ।
ਠੀਕ ਹੈ।
ਉਹ ਕਹਿੰਦਾ ਪਥਰਾਲੇ ਚੌਂਕੀ ਆ ਜੀ। ਮੈਂ ਕਿਹਾ ਜੀ ਮੈਂ ਆਊਂਗਾ, ਸਾਡੇ ਤਿੰਨ ਫੋਨ ਦੇ ਦਿਓ, ਤੁਹਾਡਾ ਫੋਨ ਲੈ ਜਿਓ।
ਠੀਕ ਹੈ।
ਮੈਂ ਉਹਦੇ ਨਾਲ ਸਮਝੌਤਾ ਕਰ ਲਿਆ। ਕੇਰਾਂ ਇੱਕ ਟਾਈਮ ਅਸੀਂ ਕਹਿਣਾ ਵੀ ਇਹਨਾਂ ਦਾ ਇੱਥੋਂ ਅੜੰਗਾ ਚੱਕਿਆ ਜਾਵੇ। ਪੁਲਿਸ ਵਾਲੇ ਇਹਨਾਂ ਨਾਲ ਰਲੇ ਮਿਲੇ ਆ।
ਪੈਸੇ ਖਾਂਦੇ ਆ ਸਾਰਾ, ਇਹ ਚਿੱਟਾ ਵੇਚਦੇ ਆ। ਸਾਰਾ ਪਿੰਡ ਇਹਨਾਂ ਦੇ ਖਿਲਾਫ ਹੈ।
ਪਹਿਲਾਂ 4-5 ਵਾਲੀ ਹੋ ਗਿਆ ਜੀ ਪਹਿਲਾਂ।
ਬਹੁਤ ਵਾਰੀ ਇਹਨਾਂ ਨੂੰ 2 ਸਾਲ ਹੋ ਗਏ ਗੰਦ ਪਾਉਂਦਿਆਂ ਨੂੰ।
ਦੁਬਾਰਾ ਦੁਬਾਰਾ ਬੋਲੀ ਜਾਈਏ।
ਗੰਦ ਪਾਉਂਦੇ ਆ ਇਹ ਪਿੰਡ 'ਚ। ਪੁਲਿਸ ਵਾਲੇ ਇਹਨਾਂ ਨੂੰ ਚਿੱਟਾ ਦੇ ਕੇ ਜਾਂਦੇ ਆ, ਇਹ ਅੱਧੋ ਅੱਧੀ ਕਰਦੇ ਆ ਸਾਰਾ ਕੁਝ। ਮੇਰੇ ਸਾਹਮਣੇ ਦੇ ਕੇ ਗਏ ਆ, ਮੈਂ ਆਪ ਗਵਾਹ ਇਸ ਗੱਲ ਦਾ।
ਇਹਨਾਂ ਨੇ ਸਾਰੇ ਜਵਾਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਤੀਆਂ। ਨਿੱਕੇ ਨਿੱਕੇ ਬੱਚਿਆਂ ਨੂੰ ਚਿੱਟਾ ਵੇਚਣ ਲਾਤਾ, ਚਿੱਟਾ ਖਾਣ ਲਾਤਾ ਇਹਨਾਂ ਨੇ। ਚਿੱਟੇ ਵਾਲਿਆਂ ਨੂੰ ਚਿੱਟੇ ਦੇ ਦੇ ਕੇ ਪਿੰਡਾਂ ਦੇ ਪੁੱਤ ਮਰਵਾ ਦੇ ਇਹਨਾਂ ਨੇ। ਇਹਨਾਂ ਨੇ ਸਾਰੇ ਪਿੰਡ ਵਾਲੇ ਜਵਾਕਾਂ ਨੂੰ ਮਗਰ ਲਾ ਲਿਆ। ਚਿੱਟੇ ਵੇਚਦੇ, ਇਹਨਾਂ ਦੀ ਕਿਰਪਾਨਾਂ ਲਿਆ ਕੇ ਇਹਨਾਂ ਦੇ ਘਰ ਢਾਈ ਜਾਣ। ਸਾਰਾ ਪਿੰਡ ਸਾਰਾ ਨਾਲ ਹੈ, ਸਾਰਾ ਪਿੰਡ ਇੱਕ ਹੈਗਾ। ਇਹਨਾਂ ਨੇ ਆਪ ਅੱਗ ਲਾ ਕੇ ਸਾਰੇ ਬਾਹਰ ਭੱਜ ਗਏ। ਇਹ ਮੁੰਡਿਆਂ ਨੂੰ ਅੰਦਰ ਕਰਕੇ ਕੁੱਟ-ਕੁੱਟ ਕੇ, ਨਾਲੇ ਦਾ ਸਿਰ ਪਾੜੇ ਉਹਨਾਂ ਦੇ ਪੁਲਿਸ ਵਾਲੇ ਨੇ, ਨਾਲੇ ਧੱਕੇ ਨਾਲ ਮੁੰਡਿਆਂ ਨੂੰ ਮਨਾਇਆ।
ਮੁੰਡੇ ਅੰਦਰ ਕਰਦੇ ਹੈਗੇ ਆ। ਪੁਲਿਸ ਵਾਲਿਆਂ ਦੀ ਗਲਤੀ ਇਹ ਹੈਗੀ ਆ, ਮੁਲਾਜ਼ਮਾਂ ਦੀ ਵੀ ਨਾਲੇ ਸਾਡਾ ਮੁੰਡਾ।
ਨਾਮ ਕੀ ਹੈ?
ਮੇਰਾ ਨਾਮ ਵੀ ਸੁਮਿਤ ਯਾਦਵ ਹੈ, ਡੂਮਵਾਲੀ ਪਿੰਡ ਆ ਮੇਰਾ, ਠੀਕ ਹੈ। ਮੇਰਾ ਭਾਈ ਛੋਟਾ ਸੀਗਾ, ਇੱਥੇ ਜਵਾਕਾਂ 'ਚ ਖੜਾ ਸੀਗਾ, ਜਵਾਕਾਂ ਨਾਲ ਆ ਗਿਆ ਉਹ ਤੇ ਉਹਨੂੰ ਅੰਦਰ ਲੈ ਕੇ ਫੜ ਕੇ, 17 18 ਸਾਲਾਂ ਦਾ ਮੁੰਡਾ ਉਹ, ਤੇ ਉਹਨੂੰ ਅੰਦਰ ਲੈ ਕੇ ਤੇ ਬੈੱਡ ਬੁੱਡ 'ਚ ਤੜਾ ਕੇ, ਆਹ ਮੁੰਡਾ ਸੀਗਾ ਨਾਲ, ਦੋ ਤਿੰਨ ਜਣੇ ਹੋਰ ਸੀਗੇ, ਇਹਨਾਂ ਨੂੰ ਧੱਕੇ ਨਾਲ ਉਹਨਾਂ ਦੇ ਖਿਲਾਫ ਕੋਈ ਗਵਾਹੀ, ਸਾਡੇ ਖਿਲਾਫ ਕੋਈ ਗਵਾਹੀ ਕੋਈ ਭਰਾਈ ਹੋਊਗੀ ਵੀ ਐਂ ਕਰਕੇ ਵੀ ਅਸੀਂ ਤੜਾਇਆ ਜਾਂ ਉਹ ਵੀ ਕੀਤਾਗਾ। ਤੇ ਉਹਨੂੰ ਲੱਕੜਾਂ ਲੁੱਕੜਾਂ ਤੜਾ ਕੇ ਬੈੱਡ ਬੁੱਡ ਨੂੰ ਅੱਗ ਲਵਾਈ ਆ ਤੇ ਉਹਨਾਂ ਦੇ ਫੋਨ ਫੋਨ ਖੋਲੇ ਆ ਤੇ ਉਹਨਾਂ ਨੂੰ ਕੁੱਟਿਆ, ਪਤਾ ਨਹੀਂ ਆਏ ਨਹੀਂ ਕੁੱਟਿਆ ਕਿ ਹੈਗਾ ਗਾ। ਉਹ ਮੁੰਡਾ ਭੱਜ ਗਿਆ ਘਰੇ ਮੇਰਾ ਭਰਾ ਦਾ, ਠੀਕ ਹੈ, ਉਹਨੂੰ ਤਾਂ ਟੱਪ ਗਿਆ ਸੀਗਾ। ਉਦੋਂ ਬਾਅਦ ਪੁਲਿਸ ਵਾਲੇ ਇੱਧਰ ਨੂੰ ਟੱਪ ਗਏ ਬਾਹਰ ਤੇ ਆਹ ਬੰਦਾ ਖੜਾ ਗਾ, ਇਹਦੇ ਡਾਂਗ ਮਾਰੀ ਆ ਪੁਲਿਸ ਵਾਲੇ ਨੇ, ਪਤਾ ਨਹੀਂ ਕੀ ਮਾਰਿਆ ਤੇ ਇਹਦੇ ਸਿਰ ਪਾੜਤਾ ਵਾ। ਹਾਂਜੀ।
ਕੀ ਨਾਮ ਹੈ ਬਾਈ?
ਕਪਤਾਨ ਸਿੰਘ।
ਅੱਛਾ ਬਾਈ, ਕੀ ਗੱਲ ਕੀ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਇਹ ਚਿੱਟਾ ਵੇਚਦੇ ਆ। ਚਿੱਟਾ ਵੇਚਦੇ ਆ ਪਿੰਡਾਂ ਨੂੰ ਇੰਜੈਕਸ਼ਨ। ਕਿਉਂ ਵੇਚਦੇ ਆ? ਕਿਉਂ ਇਹ ਜੀ ਮੰਡੀਰ ਕਿਉਂ ਚਿੱਟੇ ਤੇ ਲਾਈ? Why not?
ਤੁਹਾਡੇ ਖੂਨ ਆ ਰਿਹਾ, ਕਿਸ ਵਜ੍ਹਾ ਨਾਲ ਆ ਰਿਹਾ?
ਇਹ ਬਾਈ ਜੀ ਪੁਲਿਸ ਵਾਲੇ ਮੇਰੇ ਇੱਟ ਮਾਰੀ ਹੈ।
ਪੁਲਿਸ ਵਾਲੇ ਨੇ ਮਾਰੀ ਹੈ?
ਮੇਰਾ ਮੱਥਾ ਪਾੜਤਾ। ਹੁਣ ਦੱਸੋ ਵੀ ਕਿਹੜੀ ਜਗ੍ਹਾ ਬਣੂ ਇਹ? ਕੀ ਬਣੂਗੀ?
ਨਹੀਂ, ਤੁਹਾਡੇ ਇੱਟ ਕਾਹਤੋਂ ਮਾਰੀ ਪੁਲਿਸ ਵਾਲੇ ਨੇ?
ਮੈਂ ਮੁਲਾਜ਼ਮ ਨੂੰ ਫੜਿਆ।
ਕਾਹਦੇ ਲਈ ਫੜਿਆ?
ਮੁਲਾਜ਼ਮ ਉਹਨਾਂ ਦੀ ਸਪੋਰਟ ਕਰੀ ਜਾਂਦਾ।
ਮੈਂ ਕਿਹਾ ਮੁੰਡੇ ਅੰਦਰ ਤਾੜ ਰੱਖੇ ਸੀਗੇ ਬਾਈ ਜੀ।
ਮੁੰਡੇ ਅੰਦਰ ਤਾੜ ਰੱਖੇ ਸੀਗੇ, 6 ਮੁੰਡੇ ਸਾਡੇ ਅੰਦਰ ਤਾੜ ਰੱਖੇ ਸੀਗੇ। ਉਹਨਾਂ ਨੂੰ ਛੁਡਾਉਣ ਵਾਸਤੇ ਮੁਲਾਜ਼ਮ ਨੂੰ ਇੱਕ ਨੂੰ ਫੜਿਆ ਮੈਂ, ਦੂਜੇ ਨੇ ਮੇਰੇ ਇੱਟ ਮਾਰੀ।
ਸੀ, ਉਹਨਾਂ ਨੂੰ ਕੁੱਟੀ ਜਾਂਦੇ ਸੀ, ਇਹ ਉਹਨਾਂ ਨੂੰ ਮੁੰਡਿਆਂ ਨੂੰ ਛਡਾਉਂਦਾ ਸੀ, ਉਹਦਾ ਕਰਕੇ ਇਹਦੇ ਇੱਟ ਮਾਰੀ ਹੈ। ਠੀਕ ਹੈ ਜੀ, ਇਹ ਫੋਨ ਵੀ ਇਹਨਾਂ ਕੋਲੇ ਹੈ। ਇਹ ਮੁੰਡਿਆਂ ਨੂੰ, ਜਿਹੜੇ ਮੁੰਡੇ ਅੰਦਰੋਂ ਲੈ ਕੇ ਜਿਨ੍ਹਾਂ ਤੋਂ ਅੱਗ ਲਵਾਈ ਹੈ ਧੱਕੇ ਨਾਲ, ਉਹਨਾਂ ਨੂੰ ਇਹ ਛਡਾਉਂਦਾ ਸੀਗਾ।
ਬਾਈ ਕਾਲੇ ਪਾਸੇ।
ਜੀ ਮੈਮ, ਜਿਹੜਾ ਪਿੰਡੋਂ ਵਾਲੇ ਵਿੱਚ ਮਾਮਲਾ ਹੰਗਾਮਾ ਹੋਇਆ, ਕਿਸ ਵਜ੍ਹਾ ਨਾਲ, ਕਾਰਨ ਕੀ ਹੈ?
ਡੂਮਵਾਲੀ ਦੇ ਵਿੱਚ ਤੁਹਾਨੂੰ ਵੀ ਪਤਾ, ਇੱਥੇ ਜਿਹੜਾ ਦਬੰਗ ਹੈ, ਜਿਹੜਾ ਕਿ ਡਰੱਗ ਪੈਡਲਿੰਗ ਦੇ ਵਿੱਚ ਹੈ, ਉਹਨਾਂ ਦੇ ਘਰ ਉਹਨਾਂ ਨੇ ਕਾਫੀ ਕੁੱਤੇ ਪਾਲੇ ਹੋਏ ਸੀ। ਉਹਨਾਂ ਵਿੱਚੋਂ ਪਿੰਡ ਦੇ ਕਿਸੇ ਬੰਦੇ ਨੂੰ ਇੱਕ ਕੁੱਤੇ ਨੇ ਅਟੈਕ ਕੀਤਾ। ਉਹਦੇ ਰੈਪਰਕਸ਼ਨ 'ਚ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇੱਕ ਘਰ ਦੇ ਵਿੱਚ ਵੈਂਡਲ ਸਮਾਨ ਤੋੜ ਭੰਨ ਕਰਕੇ ਤੇ ਅੱਗ ਲਗਾਈ ਸੀ। ਉਹ ਮੌਕੇ ਤੇ ਸਾਰਾ ਕੁਝ ਕੰਟਰੋਲ ਕਰ ਲਿਆ ਗਿਆ ਤੇ ਅਸੀਂ ਫਿਰ ਉਹਦੇ ਖਿਲਾਫ, ਉਹਦੇ ਅਕੋਰਡਿੰਗ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
ਮੈਮ, ਕਾਫੀ ਪਿੰਡ ਵਾਲਿਆਂ ਨੇ ਪੁਲਿਸ ਤੇ ਵੀ ਆਰੋਪ ਲਗਾਏ ਨੇ। ਅਕਸਰ ਮਾਮਲਾ ਕੀ ਹੈ? ਕਾਫੀ ਟਾਈਮ ਤੋਂ ਤਸਕਰੀ ਦਾ ਕੰਮ ਕਰ ਰਹੇ।
ਕਾਫੀ ਦੇਰ ਤੋਂ ਕੰਮ ਕਰ ਰਹੇ ਤੇ ਪਰਚੇ ਵੀ ਕਾਫੀ ਹੈ ਜੀ। ਹੁਣ recently we he is currently lodged in Muktsar jail. ਇਹ ਤੇ ਆਪਾਂ ਜਦੋਂ ਵੀ ਸਾਡੇ ਕੋਲ ਇਨਪੁਟ ਆਏ ਇਹਦੇ ਅਗੇਂਸਟ, ਆਪਾਂ ਉਹਦੇ ਨਾਲ ਦੀ ਨਾਲ ਹੀ ਇਹਦੇ ਤੇ ਕਾਰਵਾਈ ਕਰਕੇ ਤੇ ਐਨਡੀ ਦੇ ਕਾਫੀ ਪਰਚੇ ਵੀ ਦਰਜ ਰਜਿਸਟਰ ਹੋਏ ਪਏ।
ਤੁਹਾਡੇ ਵੱਲੋਂ ਆਗਾਮੀ ਕਾਰਵਾਈ ਕੀ ਰਹਿਣ ਵਾਲੀ ਹੈ?
ਹੁਣ ਇਹੀ ਹੈ ਜੀ, ਹੁਣ ਦੇਖਦੇ ਹਾਂ ਅੱਗ ਦਾ ਜੇ ਕੌਣ ਕੌਣ ਇਨਵੋਲਵਡ ਸੀਗੇ, ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਉਹ ਕਰਾਂਗੇ।